ਜਾਣਦੇ ਹਾਂ ਮਾਸਟਰ ਜੀ, ਜਿਨ੍ਹਾਂ ਨੂੰ ਕਿ ਮਾਨਵਤਾ ਦੀ ਸੇਵਾ ਗੁੜ੍ਹਤੀ ਦੇ ਵਿੱਚ ਆਪਣੇ ਪਿਤਾ ਜੀ ਦਇਆ ਰਾਮ ਜੀ, ਜਿਹੜੇ ਕਿ ਫਰੀਡਮ ਫਾਈਟਰ ਸਨ, ਉਹਨਾਂ ਦੇ ਕੋਲੋਂ ਮਿਲੀ ਔਰ ਉਹਨਾਂ ਨੇ ਜੋ ਸਾਡੇ ਸ਼ਹਿਰ ਦੇ ਵਿੱਚ ਵਿੱਦਿਆ ਦੇ ਖੇਤਰ ਦੇ ਵਿੱਚ ਔਰ ਸਾਡੇ ਇਲਾਕੇ ਦੇ ਲਈ ਜੋ ਸੇਵਾਵਾਂ ਨਿਭਾਈਆਂ, ਚਾਹੇ ਉਹ ਧਾਰਮਿਕ ਸਥਾਨਾਂ ਦੇ ਲਈ ਜੋ ਸੇਵਾਵਾਂ ਨਿਭਾਈਆਂ, ਚਾਹੇ ਉਹ ਸਾਡੇ ਨਦੀ ਪਾਰ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਨਵੀਂ ਜਗ੍ਹਾ ਜਿਹੜੀ ਲਈ ਹੈ, ਉਸ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਜਿਹੜਾ ਕਿ ਕੁਟੀਆ ਦੇ ਸਾਹਮਣੇ ਲਈ ਹੈ। ਜੋ ਨਦੀ ਪਾਰ ਦਾ ਜੋ ਗੇਟ ਦੀ ਉਸਾਰੀ ਹੋਈ ਦਰਸ਼ਨ ਡਿਉਢੀ ਦੀ, ਉਸ ਦੇ ਵਿੱਚ ਵੀ ਮਾਸਟਰ ਜੀ ਨੇ ਬਹੁਤ ਵੱਡਾ ਆਪਣਾ ਸਭ ਦੀਆਂ ਸੇਵਾਵਾਂ ਲਈਆਂ। ਔਰ ਮਾਸਟਰ ਜੀ ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਸਨ। ਔਰ ਮਾਸਟਰ ਜੀ ਨੇ ਵਿੱਦਿਆ ਦੇ ਖੇਤਰ ਵਿੱਚ, ਅਨੇਕਾਂ ਹੀ ਸਪੋਰਟਸ ਦੇ ਖੇਤਰ ਵਿੱਚ ਉਹਨਾਂ ਨੇ ਬਹੁਤ ਬੱਚਿਆਂ ਨੂੰ ਆਪਣੀ ਤਾਲੀਮ ਦੇ ਕੇ ਅੱਜ ਉਹ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੇ ਅਹੁਦਿਆਂ ਤੇ ਕੋਈ ਅਫਸਰ ਬਣਿਆ ਹੋਇਆ।
ਤੇ ਹੁਣ ਆਪਾਂ ਸਾਰੇ ਪੰਡਤ ਜੀ ਦੇ ਨਾਲ
अवतारं संसारसारं भुजगेन्द्रहारं सदा वसन्तं हृदयारविन्दे भवं भवानी सहितं नमामि। ॐ जय जगदीश हरे, स्वामी जय दीनानाथ हरे। भक्त जनों के संकट दास जन के अवगुण बंसी वाला दूर करे। ओम जय जगदीश हरे। सुख संपत घर आवे, बंसी वाला मेरे घर आवे, कष्ट मिटे तन का। ओम जय जग। मातु पिता तुम मेरे, शरण गऊँ मैं किसकी, स्वामी शरण पड़ूँ मैं किसकी। तुम बिन और न दूजा, प्रभु बिन और न दूजा, आस करूँ मैं किसकी। ओम जय जग। तुम पूरण परमात्मा, तुम अंतर्यामी, स्वामी तुम अंतर्यामी।
पार ब्रह्म परमेश्वर, पार ब्रह्म जगदीश्वर, तुम सबके स्वामी। ओम जय जगदीश हरे।
ਬਹੁਤ ਫਿਕਰਮੰਦ ਰਹਿੰਦੇ ਸਨ, ਜਿੱਥੇ ਜਿਵੇਂ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਉਹ ਹਰ ਪਾਰਟੀ ਦੇ ਵਿੱਚ ਹਰ ਲੀਡਰ ਦਾ ਉਹ ਤਹਿ ਦਿਲੋਂ ਸਤਿਕਾਰ ਕਰਦੇ ਸਨ, ਕਿਉਂਕਿ ਜੋ ਸਮਾਜ ਦੇ ਵਿੱਚ ਵਿਚਰਦਾ ਉਸ ਦੇ ਉਹ ਬਹੁਤ ਹਮਦਰਦੀ ਸਨ। ਔਰ ਮਾਸਟਰ ਜੀ ਦੇ ਜਾਣ ਦਾ ਜਿੱਥੇ ਪਰਿਵਾਰ ਨੂੰ, ਸਾਰੇ ਵਿਨਾਇਕ ਪਰਿਵਾਰ ਨੂੰ ਘਾਟਾ ਪਿਆ, ਉੱਥੇ ਪੂਰੇ ਸਾਡੇ ਸ਼ਹਿਰ ਦਾ ਬੱਚਾ ਬੱਚਾ ਉਹਨਾਂ ਦੇ ਦੁੱਖ ਦੇ ਵਿੱਚ ਗਮਗੀਨ ਹੈ, ਪੂਰਾ ਇਲਾਕਾ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਦੇ ਵੱਲੋਂ, ਆਪਣੀ ਨਗਰ ਕੌਂਸਲ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਮਾਸਟਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਉਹਨਾਂ ਦੇ ਬੇਟੇ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਓਮ ਸ਼ਾਂਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਹਾਰਾਜ ਔਰ ਸਾਡੇ ਸਾਰਿਆਂ ਦੇ ਸਵਾਮੀ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਜੀ ਬਾਰੇ ਬਹੁਤ ਕੁਝ ਮੇਰੇ ਵੀਰਾਂ ਨੇ ਪਹਿਲਾਂ ਦੱਸ ਦਿੱਤਾ, ਖਾਸ ਕਰਕੇ ਰੂੜਾ ਜੀ ਨੇ ਉਹਨਾਂ ਦੇ ਜੀਵਨ ਬਾਰੇ ਬਹੁਤ ਕੁਝ ਦੱਸਿਆ। ਮੈਂ ਇੱਥੇ ਗੱਲ ਕਹਿਣਾ ਚਾਹੂੰਗੀ ਕਿ ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਮਾਸਟਰ ਜੀ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਉਹਨਾਂ ਨੇ ਕਦੀ ਮਹਿਸੂਸ ਹੀ ਨਹੀਂ ਹੋਣ ਦਿੱਤਾ ਉਹ ਕਿਹੜੀ ਪਾਰਟੀ ਦੇ ਨੇ। ਉਹ ਹਰ ਇੱਕ ਇਨਸਾਨ ਦੇ ਨਾਲ ਜੁੜੇ ਹੋਏ ਸੀ, ਹਮੇਸ਼ਾ ਗੱਲ ਕਰਦੇ ਸੀ ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਵਾਸਤੇ, ਲੋਕਾਂ ਦੀ ਗੱਲ, ਕਿਉਂਕਿ ਇਹੋ ਜਿਹਾ ਇਨਸਾਨ ਇੱਕ ਖੁੱਲ੍ਹੀ ਕਿਤਾਬ ਹੁੰਦਾ ਹੈ। ਉਹਦਾ ਸੰਬੰਧ ਜਿਹੜਾ ਕਿ ਸਿਰਫ ਆਪਣੇ ਹਲਕੇ ਦੇ ਨਾਲ ਹੈ ਔਰ ਆਪਣੇ ਲੋਕਾਂ ਦੇ ਨਾਲ ਹੈ, ਸੋ ਉਹਦੀ ਆਪਣੀ ਹੀ ਇੱਕ ਪਾਰਟੀ ਹੁੰਦੀ ਹੈ, ਉਹਦੀ ਆਪਣੀ ਹੀ ਇੱਕ ਨਿੱਜੀ ਜਿਹੜੀ ਉਹਦੀ ਪਹਿਚਾਣ ਹੁੰਦੀ ਹੈ ਉਸਦੀ। ਇਨਸਾਨ ਦੀ ਪਹਿਚਾਣ ਜਾਂ ਇਨਸਾਨ ਦੇ ਕੰਮਾਂ ਬਾਰੇ ਉਦੋਂ ਹੀ ਪਤਾ ਲੱਗਦਾ ਹੈ ਜਦ ਉਹਦੀ ਅਰਥੀ ਦੇ ਨਾਲ ਕੰਧਾ ਦੇਣ ਵਾਲੇ ਹੁੰਦੇ ਨੇ ਔਰ ਉਹਦੇ ਅਫਸੋਸ ਵਾਸਤੇ ਆਉਂਦੇ ਨੇ। ਅੱਜ ਇੰਜ ਲੱਗ ਰਿਹਾ ਸੀ ਜਿਸ ਤਰ੍ਹਾਂ ਹੁਣ ਤੇ ਕਾਫੀ ਟਾਈਮ ਹੋ ਚੁੱਕਿਆ ਹੈ ਕਿ ਬਹੁਤ ਸਾਡੇ ਵਿੱਚੋਂ ਵੀ ਸਾਡੇ ਵੀਰਾਂ ਤੇ ਭੈਣ ਜਾ ਚੁੱਕੇ ਨੇ, ਪਰ ਇੰਜ ਲੱਗ ਰਿਹਾ ਸੀ ਕਿ ਕਿਸੇ ਦੇ ਅਸੀਂ ਅਫਸੋਸ ਤੇ ਨਹੀਂ ਆਏ, ਜਿਵੇਂ ਕੋਈ ਬਹੁਤ ਵੱਡਾ ਕੋਈ ਜਲਸਾ ਹੋ ਰਿਹਾ ਹੁੰਦਾ ਹੈ, ਇਸ ਤਰੀਕੇ ਨਾਲ ਸਾਰੇ ਉਮੜ ਕੇ ਆਏ ਸੀ। ਉਹ ਸਿਰਫ ਆਏ ਸੀ ਮਾਸਟਰ ਜੀ ਦੇ ਜਿਹੜਾ ਉਹਨਾਂ ਦਾ ਆਪਣਾ ਰਸੂਖ, ਮਾਸਟਰ ਜੀ ਦੇ ਕੰਮ, ਲੋਕਾਂ ਦੇ ਵਿੱਚ ਵਿਚਰਨਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਹੋਣਾ, ਇਹ ਸਿਰਫ ਉਸੇ ਕੰਮ ਦਾ ਜਿਹੜਾ ਸੀਗਾ ਉਹੀ ਦੇਖਣ ਨੂੰ ਸਾਨੂੰ ਅੱਜ ਮਿਲ ਰਿਹਾ ਸੀ। ਹਮੇਸ਼ਾ ਮਾਸਟਰ ਜੀ ਅੱਗੇ ਵੱਧ ਚੜ੍ਹ ਕੇ ਬੈਠੇ ਹੁੰਦੇ ਸੀ ਔਰ ਕੰਮ ਕਰਦੇ ਸੀ। ਔਰ ਅੱਜ ਮੈਨੂੰ ਨਹੀਂ ਲੱਗਦਾ ਕਿ ਅਸੀਂ ਮਾਸਟਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਆਏ ਹਾਂ, ਲੱਗਦਾ ਕਿ ਮਾਸਟਰ ਜੀ ਹੁਣੇ ਕਿਤੋਂ ਉੱਠ ਕੇ ਖੜੇ ਹੋ ਜਾਣਗੇ, ਪਰ ਉਸ ਪਰਮਾਤਮਾ ਦੇ ਅੱਗੇ ਜ਼ੋਰ ਨਹੀਂ ਚੱਲਦਾ। ਉਹਨਾਂ ਨੇ ਇੰਨੀਆਂ ਤਕਲੀਫਾਂ ਝੱਲੀਆਂ, ਜਿੱਦਾਂ ਕਿ ਦੱਸਿਆ ਕਿ ਘਰ ਦੇ ਵਿੱਚ ਬੱਚੇ ਦੀ ਤਕਲੀਫ, ਪਤਨੀ ਦੀ ਤਕਲੀਫ, ਪਰ ਉਹਨਾਂ ਨੇ ਕਦੀ ਕਿਸੇ ਨੂੰ ਜ਼ਾਹਰ ਨਹੀਂ ਹੋਣ ਦਿੱਤਾ। ਉਹਨਾਂ ਨੇ ਸਾਰੀਆਂ ਤਕਲੀਫਾਂ ਆਪਣੇ ਵਿੱਚ ਰੱਖੀਆਂ ਔਰ ਲੋਕਾਂ ਦੀਆਂ ਤਕਲੀਫਾਂ ਦੇ ਵਿੱਚ ਉਹ ਚੱਲੇ। ਇਹੋ ਜਿਹੀ ਸ਼ਖਸੀਅਤ ਨੂੰ ਅੱਜ ਜਿਹੜੀ ਆਪਾਂ ਸ਼ਰਧਾਂਜਲੀ ਦੇ ਰਹੇ ਹਾਂ, ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਕਿ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਅਖੀਰ ਦੇ ਵਿੱਚ ਮੈਂ ਇੰਨੀ ਗੱਲ ਜ਼ਰੂਰ ਕਹੂੰਗੀ ਕਿ ਉਸ ਤਰ੍ਹਾਂ ਦਾ ਸੱਚਾ, ਪੱਕਾ, ਆਪਣੀ ਗੱਲ ਕਹਿਣ ਵਾਲਾ, ਦਮ ਦੇ ਉੱਪਰ ਚੱਲਣ ਵਾਲਾ ਬੰਦਾ ਇਹੋ ਜਿਹਾ ਨਹੀਂ ਮਿਲਣਾ। ਇਹ ਸਾਡਾ ਇੱਕ ਬਦਕਿਸਮਤੀ ਹੈ ਕਿ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਮੁਖ ਵਾਕ ਅਨੁਸਾਰ ਸਾਡੇ ਸ਼ਹਿਰ ਦੇ, ਇਲਾਕੇ ਦੇ ਧਰਤੀ ਨਾਲ ਜੁੜੇ ਹੋਏ ਮਾਸਟਰ ਭੂਸ਼ੀ ਸਾਤੋਂ ਹਮੇਸ਼ਾ ਲਈ ਜੁਦਾ ਹੋ ਗਏ। ਕੁਝ ਦਿਨ ਹੋਏ, ਮੈਨੂੰ ਫੋਨ ਗਿਆ ਹੈਪੀ ਧੀਮਾਨ ਦਾ, ਘਟਨਾ ਬਾਰੇ ਦੱਸਿਆ ਕਿ ਪਤਾ ਹੀ ਨਹੀਂ ਸੀ ਅਚਾਨਕ ਕੀ ਹੋ ਗਿਆ, ਸਵਰਗਵਾਸ ਹੋ ਗਏ। ਬੇਟਾ NRI ਹੈ। ਮੈਂ ਘਰ ਪਹੁੰਚਿਆ, ਗੱਲਬਾਤ ਕੀਤੀ ਪਰਿਵਾਰ ਨਾਲ, ਪਰ ਸਮਝ ਨਹੀਂ ਲੱਗਿਆ ਵੀ ਗੁਰੂ ਮਹਾਰਾਜ ਨੇ ਕੀ ਭਾਣਾ ਬੀਤਿਆ, ਅਚਾਨਕ ਹੀ ਸਾਤੋਂ ਜੁਦਾ ਹੋ ਗਏ। ਮਾਸਟਰ ਭੂਸ਼ੀ ਜੀ ਬਾਰੇ ਬਹੁਤ ਕੁਝ ਕਿਹਾ ਗਿਆ ਹੈ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਨੂੰ ਵੀ 32 ਸਾਲ ਲਾ ਕੇ ਸੇਵਾ ਕਰਦੇ ਹੋ ਗਏ। ਮਾਸਟਰ ਭੂਸ਼ੀ ਜੀ ਦਬੰਗ ਆਦਮੀ ਸੀ, ਦਬੰਗ, ਸੱਚੇ ਪੱਕੇ। ਰਵੀ ਸਾਹਿਬ ਦੇ ਉਪਾਸ਼ਕ ਸੀ। ਸਾਬਕਾ ਸਪੀਕਰ ਸਾਹਿਬ ਸਾਡੇ ਸਰਮੌਰ ਆਗੂ ਰਹੇ ਮੇਰੇ ਤੋਂ ਪਹਿਲਾਂ ਹਮੇਸ਼ਾ, ਪਰ ਮੈਨੂੰ ਕਦੇ ਟੋਕ ਦਿਆ ਕਰਦੇ ਸੀ। ਤੇ ਉਹਨਾਂ ਨੂੰ ਜਿਹੜੀ ਗੱਲ ਲੱਗਣੀ ਕਿ ਮੈਂ ਕੰਗ ਸਾਹਿਬ ਨੂੰ ਦੱਸਾਂ, ਆਹ ਕੰਮ ਕਰੋ, ਆਹ ਧਿਆਨ ਰੱਖੋ, ਤੇ ਮੇਰੇ ਬੜੇ ਵੱਡੇ ਸ਼ੁਭ ਚਿੰਤਕ ਸੀ, ਕਹਿ ਦਿੰਦੇ ਸੀ, "ਕੰਗ ਸਾਹਿਬ, ਮੇਰੀ ਪਾਰਟੀ ਦੂਸਰੀ ਹੈ, ਪਰ ਮੈਂ ਤੁਹਾਡੇ ਨਾਲ ਖੜਾ ਜ਼ਾਤੀ ਤੌਰ ਤੇ।" ਯਾਨੀ ਕਿ ਐਸੇ ਸਮਾਜ ਸੇਵੀ ਖੜਨ ਵਾਲੇ ਸੱਚੇ ਪੱਕੇ ਬੰਦੇ ਸੰਸਾਰ ਤੋਂ ਖਤਮ ਹੁੰਦੇ ਜਾ ਰਹੇ ਹੈ, ਚਲੇ ਜਾ ਰਹੇ ਹੈ। ਕਲਯੁਗ ਆ ਗਿਆ, ਮੌਕਾ ਪ੍ਰਸਤੀ ਆ ਗਈ ਹੈ, ਕੰਮ ਕੱਢੋ, ਤੂੰ ਕੌਣ ਤੇ ਮੈਂ ਕੌਣ। ਔਰ ਜੋ ਮਾਸਟਰ ਭੂਸ਼ੀ ਦੀਆਂ ਸੇਵਾਵਾਂ ਸਾਰੇ ਇਲਾਕੇ ਵਿੱਚ, ਸ਼ਹਿਰ ਵਾਸਤੇ, ਵਿੱਦਿਅਕ ਖੇਤਰ ਹੋਵੇ, ਕੁਟੀਆ ਸਵਾਮੀ ਜੀ ਦੀ ਹੋਵੇ, ਬੇਮਿਸਾਲ। ਸੋ ਮੈਂ ਸਮਝਦਾ ਮਾਸਟਰ ਜਾਣ ਦੇ ਨਾਲ ਸਮੁੱਚੇ ਪਰਿਵਾਰ ਨੂੰ ਤਾਂ ਹੈ ਹੀ ਹੈ, ਇਲਾਕੇ ਨੂੰ, ਕੁਰਾਲੀ ਨੂੰ ਆਪਣਾ ਘਾਟਾ ਪਿਆ। ਮੈਂ ਆਪਣੇ ਵੱਲੋਂ, ਆਪਣੇ ਕਾਂਗਰਸ ਪਰਿਵਾਰ ਵੱਲੋਂ ਔਰ ਆਪਣੇ ਹਲਕੇ ਖਰੜ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਆਪਣੇ ਰੰਗਲੇ ਸਿੰਘ ਦੀ ਸ਼ਰਧਾ ਹੋਈ ਭੇਟ ਕਰਦਾ। ਅਰਦਾਸ ਕਰਦਾ ਗੁਰੂ ਚਰਨਾਂ ਕਿ ਇਸ ਮਹਾਨ ਆਤਮਾ ਚਰਨਾਂ ਨਿਵਾਸ ਬਖਸ਼ੇ ਔਰ ਸੁਣ ਭਾਣਾ ਦਾ ਬਲ ਬਖਸ਼ੇ। ਮੈਂ ਇਹ ਵੀ ਗੱਲ ਕਹਾਂਗਾ ਪਤਵੰਤਿਆਂ ਨੂੰ ਕਿ ਜੇ ਹੋ ਸਕੇ ਆਪਾਂ ਮਾਸਟਰ ਕੋਈ ਯਾਦਗਾਰ ਬਣਾਈਏ ਤਾਂ ਕਿ ਲੋਕ ਦੇਖਣ ਵੀ ਕੈਸੀ ਮੂਰਤੀ ਸੀ ਇਹ, ਜਿਹਨੇ ਨਿਰਪੱਖ ਹੋ ਕੇ ਇਲਾਕੇ ਸੇਵਾ ਕੀਤੀ ਹੈ। ਧੰਨਵਾਦ। ਜੈ ਹਿੰਦ।